ਲੇ ਤਾਂ ਇਹੁੰਦਾ ਸੀ 6-7 ਮਹੀਨਿਆਂ ਤੋਂ ਮੇਰੇ ਲਿੰਕ ਤੇ ਸੀ ਕਿ ਮੇਰੇ ਨਿਊਡ ਵੀਡੀਓ ਵਗੈਰਾ ਬਣਾਈ ਗਿਆ ਤੇ ਮੈਨੂੰ ਯੂਜ਼ ਕਰਦਾ ਰਿਹਾ ਹੋਟਲਾਂ 'ਚ ਲੈ ਕੇ ਜਾਂਦਾ ਰਿਹਾ ਕਈਆਂ ਦੇ ਘਰ ਵੀ ਜਾਂਦੀ ਰਹੀ ਸੀ ਮੇਰੇ ਨਾਲ ਗੱਲ ਵੀ ਹੋਈ ਹੈ ਮੇਰੇ ਇਹਨਾਂ ਦੇ ਘਰਦਿਆਂ ਦੀ ਮੰਮੀ ਨਾਲ ਮੇਰੇ ਘਰ ਵੀ ਆਉਂਦਾ ਰਿਹਾ ਸੀ ਤੇ ਇਹ ਮੇਰੇ ਨੰਬਰ ਵੰਡ ਰਹੇ ਨੇ ਮੈਨੂੰ ਧਮਕੀਆਂ ਦੇvare ਨੇ ਵੀ ਤੈਨੂੰ ਅਸੀਂ ਮਾਰ ਦਾਂਗੇ ਜਾਨੋਂ ਨਹੀਂ ਪੈਸੇ ਦੇ ਫਿਰ ਵੀਡੀਓ ਡਿਲੀਟ ਕਰੂੰਗਾ ਮੇਰੇ ਮਾਪੇ ਨਹੀਂ ਜੇ ਮੇਰੇ ਬਾਪ ਵੀ ਨਹੀਂ ਆਏਗਾ ਮੈਂ ਬਹੁਤ ਦੁਖੀ ਹਾਂ ਮੈਂ ਬਸ ਮੈਂ ਪਟਿਆਲੇ ਤੋਂ ਹਾਂ ਤੇ ਬਰਨਾਲੇ ਦਾ ਹੀ ਮੁੰਡਾ ਸੀ 6-7 ਮਹੀਨਿਆਂ ਤੋਂ ਮੇਰੇ ਲਿੰਕ 'ਚ ਸੀ ਤੇ ਮੇਰਾ ਡਿਵੋਰਸ ਹੋਇਆ ਸੀ ਇਹਨੂੰ ਸਭ ਕੁਝ ਪਤਾ ਸੀ ਸ਼ੁਰੂ ਤੋਂ ਵੀ ਮੇਰਾ ਡਿਵੋਰਸ ਹੈ ਮੇਰੇ ਹਸਬੰਦ ਨੇ ਆਲਰੇਡੀ ਮੈਰਿਜ ਕਰਵਾ ਲਈ ਸੀ ਕਿਸੇ ਹੋਰ ਨਾਲ ਤੇ ਇਹਨੇ ਮੈਨੂੰ ਟਰੱਸਟ ਦਵਾਇਆ ਸੀ ਮੈਂ ਤੇਰੇ ਨਾਲ ਵਿਆਹ ਕਰਵਾਉਂਗਾ ਜਿਵੇਂ ਜਿਵੇਂ ਮੈਨੂੰ ਕਹਿੰਦਾ ਰਿਹਾ ਮੈਂ ਮੰਨੀ ਗਈ ਮੇਰੀ ਨਿਊਡ ਵੀਡੀਓ ਵਗੈਰਾ ਬਣਾਈ ਕਿਆ ਮੈਨੂੰ ਮੈਨੂੰ ਐ ਸੀ ਮੈਂ ਇਸ ਲਈ ਮੰਨੀ ਸੀ ਇਹਦੀ ਗੱਲ ਕਿਉਂਕਿ ਇਹ ਮੈਨੂੰ ਕਹਿੰਦਾ ਸੀ ਵੀ ਤੂੰ ਵੀ ਮੈਨੂੰ ਛੱਡਣਾ ਦਵੇਂ ਮੈਨੂੰ ਯਕੀਨ ਦਿਵਾ ਅੱਜ ਮੈਂ ਆਈ ਜਦੋਂ ਇਹਨਾਂ ਦੇ ਘਰ ਮੈਂ ਕਿਹਾ ਇੱਕ ਮਹੀਨੇ ਤੋਂ ਇਹਨੇ ਮੇ ਨਾਲ ਗੱਲ ਬੰਦ ਕਰਤੀ ਮੈਨੂੰ ਯੂਜ਼ ਕਰਦਾ ਰਿਹਾ ਹੋਟਲਾਂ 'ਚ ਲੈ ਕੇ ਜਾਂਦਾ ਰਿਹਾ ਤੇ ਅੱਜ ਜਦੋਂ ਮੈਂ ਇਹਦੇ ਘਰ ਆਈ ਤੇ ਇਹਦੀ ਭੈਣ ਨੇ ਸਮਝਣਾ ਨਹੀਂ ਮੇਰੇ ਤੇ ਹੱਥ ਚੱਕਿਆ ਮੈਂ 112 ਤੇ ਕਾਲ ਕੀਤੀ ਤੇ ਮੇਰੀ ਸਿਟੀ ਟੂਠਾਣੀ 'ਚ ਬਰ ਫੇਰ ਮੈਨੇ ਐਸਐਸਪੀ ਦਫਤਰ ਕੰਪਲੀਟ ਦਿੱਤੀ ਤੇ ਇਹ ਮੇਰੇ ਨੰਬਰ ਬਣ ਰਹੇ ਨੇ ਮੈਨੂੰ ਧਮਕੀਆਂ ਦਵਾ ਰਹੇ ਨੇ ਵੀ ਤੈਨੂੰ ਅਸੀਂ ਮਾਰ ਦਾਂਗੇ ਜਾਨੋ ਨਹੀਂ ਪੈਸੇ ਦੇ ਫਿਰ ਵੀਡੀਓ ਡਿਲੀਟ ਕਰੂੰਗਾ ਮੇਰੇ ਹੱਥ ਜੋੜ ਕੇ ਮੈਂਦੀਆ ਮੈਨੂੰ ਇਨਸਾਫ ਦੋ ਮੇਰਾ ਮਾਵਾਬ ਵੀ ਨਹੀਂ ਕਿ ਮੇਰਾ ਬਾਪ ਵੀ ਨਹੀਂ ਆਏਗਾ ਮੈਂ ਬਹੁਤ ਦੁਖੀ ਹਾਂ ਮੈਂ ਬਸ ਕਦੇ ਕਿਸੇ ਤੋਂ ਫੋਨ ਕਰਾਉਂਦੇ ਨੇ ਤੇ ਪਹਿਲਾਂ ਕਹਿੰਦਾ ਸੀ ਵਿਆਹ ਕਰਾਉਂਗਾ ਤੇ ਸਿੱਧੀ ਠਾਣੀ ਚ ਰਿਟਰਨ ਜੀ ਵੀ ਮੇਰੇ ਕੋਲ ਹੈਗਾ ਜਿੱਚ ਇਹਨੇ ਗੱਲ ਕਹੀਏ ਇਹਦੇ ਕਰਦਿਆਂ ਨੇ ਐਮਸੀ ਨੇ ਸਾਰਿਆਂ ਨੇ ਵੀ ਅਸੀਂ ਵਿਆਹ ਕਰਾਵਾਂਗੇ ਆ ਦੇਖ ਲਓ ਸੋਵਾਨੂੰ ਫਿਰ ਮੁੱਕਰ ਗਈ ਉਹ ਕਹਿੰਦਾ ਮੈਂ ਨਹੀਂ ਵਿਆਹ ਕਰਾਵਾਂਗਾ ਕਹਿੰਦਾ ਕੁਝ ਵੀ ਕਰ ਲੈ ਤੂੰ ਐਸਐਸਪੀ ਦਫ਼ਤਰ ਇਹ ਬਰਨਾਲਾ ਐਸਐਸਪੀ ਦਫ਼ਤਰ ਵੀ ਕਾਰਵਾਈ ਕਹਿੰਦੇ ਨੇ ਵੀ ਹੋਏਗੀ ਮੈਂ ਜਾਣੀ ਇਹ ਕਾਰਵਾਈ ਹੋਵੇ ਉਹ ਤੇ ਉਹਨੇ ਜਿਵੇਂ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ ਮੈਨੂੰ ਤਾਂ ਪਹਿਲਾਂ ਹੀ ਧੋਖਾ ਮਿਲਿਆ ਹੋਇਆ ਸੀ ਮੇਰੇ ਘਰ ਵਾਲੇ ਤੋਂ ਮੈਂ ਦੂਸਰੀ ਵਾਰ ਉਹਤੇ ਯਕੀਨ ਕੀਤਾ ਸੀ ਵੀ ਜਿਵੇਂ ਉਹਨੇ ਮੈਨੂੰ ਬਲੈਕਮੇਲ ਕੀਤਾ ਜਿੰਨਾ ਜੋਗੀ ਮੈਂ ਹੈਗੀ ਸੀ ਉਹਨੂੰ ਦਿੱਤੇ ਪੈਸੇ ਵੀ ਉਹਤੇ ਹੁਣ ਬੰਦੀ ਕਾਰਵਾਈ ਹੋਵੇਗੀ ਪੈਸਿਆਂ ਦੀ ਮੰਗ ਕਰ ਰਹੇ ਸੀ 2 ਲੱਖ ਰੁਪਏ ਦੀ ਮੰਗ ਕਰਦਾ ਸੀ ਮੈਂ ਉਹਨਾਂ ਨੂੰ 70 ਹਜ਼ਾਰ ਦੇ ਚੁੱਕੇ ਹਾਂ ਕੈਸ਼ ਕਿਉਂਕਿ ਮੈਂ ਪਾਰਕ ਹਸਪੀਟਲ 'ਚ ਕੰਮ ਕਰਦੀ ਸੀ ਜੋ ਵੀ ਸੀ ਮੇਰਾ ਫੰਡ ਵਗੈਰਾ ਮੈਂ ਸਾਰਾ ਉਹਨੂੰ ਕਢਾ ਕੇ ਦਿੱਤਾ ਹੈ ਪਰਚਾ ਹੋਣਾ ਚਾਹੀਦਾ ਹੀ ਇਹ ਤੇ ਜਿਵੇਂ ਮੇਰੀ ਲਾਈਫ ਖਰਾਬ ਕੀਤੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਜਿਵੇਂ ਡਾਇਰੈਕਟ ਗੱਲ ਕਰਨ ਜਾਨੀ ਆ ਤਾਂ ਮੇਰੇ ਨਾਲ ਕੁੱਟਮਾਰ ਕਰਦੇ ਨੇ ਇੱਕ ਪੀਆ ਮੇਰੀ ਫਰੈਂਡ ਆਈ ਉਹ ਵੀ ਇਹਦੇ ਨਾਲ ਆ ਤੇ ਮੈਨੂੰ ਸਹਜਾਦ ਪੱਟੀ ਪਤ ਮੈਂ ਤਾਂ ਜਾਣਦੀ ਵੀ ਨਹੀਂ ਕੌਣ ਐ ਕੌਣ ਨਹੀਂ ਤੇ ਮੇਰੇ ਤੇ ਗਲਤ ਮਲਤ ਕੰਪਲੀਟਾ ਜੋੜ ਰਹੇ ਨੇ ਵੀ ਤੁਸੀਂ ਚਿੱਟਾ ਵੇਚਦੇ ਐ ਕਰਦੇ ਮੈਂ ਕਹਿੰਨੀ ਇੱਕ ਪ੍ਰੂਫ ਵੀ ਦੇਣ ਵੀ ਮੇਰਾ ਕੋਈ ਲਿੰਕ ਵੀ ਹੋਵੇ ਮੈਂ ਤਾਂ ਜਾਣਦੀ ਵੀ ਨਹੀਂ ਕਿਸੇ ਨੂੰ ਬਸ ਜਾਣ ਜਾਣ ਕੇ ਮੇਰੇ ਕੋਲ ਸਾਰੇ ਪ੍ਰੂਫ ਨੇ ਜੀ ਤੇ ਉਹ ਕੁੜੀ ਆਪ ਗਲਤ ਐ ਤੇ ਇਹਨਾਂ ਨਾਲ ਰਲ ਗਈ ਪਹਿਲਾਂ ਮੇਰੇ ਤੋਂ ਭੇਤ ਲੈ ਲੈ ਸਾਰੀ ਮੇਰੀ ਸਹੇਲੀ ਨੇ ਉਹਨਾਂ ਨਾਲ ਰਲ ਗਈ ਮੈਂ ਪਾਰਕ ਹਸਪੀਟਲ ਕੰਮ ਕਰਦੀ ਸੀ ਉੱਥੇ ਆਇਆ ਸੀ ਕਿਸੇ ਫਰੈਂਡ ਨਾਲ ਹਸਪੀਟਲ ਜਿੱਥੋਂ ਸਾਡੀ ਗੱਲ ਸ਼ੁਰੂ ਹੋਈ ਸੀ ਤੇ ਬਾਕੀ ਇਹਨੇ ਮੇ ਨਾਲ ਸ਼ੁਰੂ ਤੋਂ ਹੀ ਵਾਦਾ ਕੀਤਾ ਸੀ ਮੈਂ ਤੇਰੇ ਨਾਲ ਵਿਆਹ ਕਰਾਉਂਗਾ ਇਹਨਾਂ ਦੇ ਘਰ ਵੀ ਜਾਂਦੀ ਰਹੀ ਸੀ ਮੈਂ ਗੱਲ ਵੀ ਹੋਈ ਹੈ ਮੇਰੀ ਇਹਨਾਂ ਦੇ ਘਰ ਦੇ ਨਾਲ ਇਹਦੀ ਮੰਮੀ ਨਾਲ ਮੇਰੇ ਘਰ ਵੀ ਆਂਦਾ ਰਿਹਾ ਏ ਮੇਰੀ ਖੁਦ ਮੰਮਾ ਨਾਲ ਵੀ ਗੱਲ ਕਰਦਾ ਰਿਹਾ ਏ ਤੇ ਹੁਣ ਇਨਕਾਰ ਕਰਤਾ ਉਹਨੇ ਵਿਆਹ ਫਿਰ ਤਾਂ ਉਹਨਾਂ ਨੇ ਮੇਰੇ ਨਾਲ ਕਰਉਣੀ ਨਹੀਂ ਹੈਗੀ ਮੈਨੂੰ ਪਤਾ ਏ ਜੇ ਕਰਵਾ ਵੀ ਲਏਗਾ ਤਾਂ ਮੈਨੂੰ ਅੱਜ ਇੰਨੀਆਂ ਧਮਕੀਆਂ ਦੇ ਰਿਹਾ ਮੈਨੂੰ ਨਹੀਂ ਲੱਗਦਾ ਉਹ ਮੈਨੂੰ ਕੱਲ ਖੁਸ਼ ਰੱਖਣਗੇ ਜਾਂ ਕੁਝ ਹਾਂਜੀ ਮ ਮਨਜੋਤ ਕੌਰ ਨਾਮ ਦੀ ਲੜਕੀ ਜੋ ਪਟਿਆਲੇ ਦੀ ਰਹਿਣ ਵਾਲੀ ਆ ਮੇਰੇ ਪੇਸ਼ ਹੋਈ ਜਿਹਨੇ ਦੱਸਿਆ ਵੀ ਉਹਦੇ ਨਾਲ ਕਿਸੇ ਮੁੰਡੇ ਨੇ ਚੀਟਿੰਗ ਕੀਤੀ ਆ ਉਹਦਾ ਸ਼ੋਸ਼ਣ ਕੀਤਾ ਹੈਗਾ ਉਸਦੇ ਰਿਗਾਰਡਿੰਗ ਪੇਸ਼ ਹੋਈ ਸੀ ਜੋ ਮੈਂ ਦਰਖਾਸਤ ਉਹ ਚਾਰਜ ਸਾਈਬਰ ਸੈੱਲ ਨੂੰ ਮਾਰਕ ਕੀਤੀ ਆ ਉਹਦੀ ਪੜਤਾਲ ਤੇ ਜੋ ਬਣਦੀ ਆ ਕਾਰਵਾਈ ਕੀਤੀ ਜਾਏਗੀ ਨਹੀਂ ਬਿਲਕੁਲ ਸਾਰਿਆਂ ਦੀ ਜਾਂਚ ਹੋਊਗੀ ਜੇ ਉਹ ਪੇਸ਼ ਹੋਈ ਆ ਉਹਨਾਂ ਨੂੰ ਦੱਸਿਆ ਵੀ ਅਸੀਂ ਪਹਿਲਾਂ ਸਿੱਧੀ ਟੂ ਜਿੱਤੀ ਹੀ ਵਿਕੋ ਕਾਰਵਾਈ ਨੂੰ ਫਿਰ ਇਸ ਲਈ ਮੈਂ ਚੇਂਜ ਕਰਕੇ ਇੰਚਾਰਜ ਸਾਈਬਰ ਸੈੱਲ ਨੂੰ ਕੀਤੀ ਆ ਉੱਥੇ ਜਿਹੜੀ ਬਣਦੀ ਘਰ ਹੋਈ ਆ ਉਹ ਕੀਤੀ ਹੋਈ ਆ